ਸਰ, ਅੱਗੇ ਮੈਂ ਮਤਲਬ ਕੈਪਟਨ ਬਣ ਕੇ ਆਉਣਾ ਚਾਹੁੰਦੀ ਹਾਂ ਟੀਮ ਦੀ, ਕਿ ਮਤਲਬ ਇਹਨਾਂ ਨੂੰ ਮੈਂ ਗੋਲਡ ਮੈਡਲ ਦਿਵਾਵਾਂ।
ਲੈ ਵੀ ਤਾੜੀਆਂ ਲਾ ਦਿਓ, ਬੱਚੇ ਨੇ ਅੱਗੇ ਕੈਪਟਨ ਬਣਨਾ। ਮਾਸਟਰਮਾਈਂਡ ਸਕੂਲ ਨੇ ਬਠਿੰਡਾ ਬਠਿੰਡਾ ਕਰਾਤੀ ਬਈ ਰੱਸਾ ਕੱਸੀ ਦੇ ਵਿੱਚ ਤੇ।
ਮੇਰਾ ਮੰਨਣਾ ਇਹ ਹੈ ਕਿ ਜ਼ਿੰਦਗੀ ਦੇ ਵਿੱਚ ਬੰਦਾ ਕੋਈ ਵੀ ਮੁਕਾਮ ਹਾਸਲ ਕਰਦਾ, ਕੋਈ ਵੀ ਕੰਮ ਕਰਦਾ, ਉਹ ਛੋਟਾ ਕੰਮ ਹੋਵੇ, ਵੱਡਾ ਕੰਮ ਹੋਵੇ, ਕਿਸੇ ਵੀ ਖੇਤਰ ਦੇ ਵਿੱਚ ਹੋਵੇ, ਅਤੇ ਸਮੇਂ-ਸਮੇਂ 'ਤੇ ਉਹਦੀ ਤਾਰੀਫ ਹੁੰਦੀ ਰਹੇ, ਉਹਨੂੰ ਹੌਸਲਾ ਮਿਲਦਾ ਰਹੇ, ਤਾਂ ਉਹ ਹੋਰ ਵਧੀਆ ਪ੍ਰਦਰਸ਼ਨ ਕਰਦਾ ਰਹਿੰਦਾ। ਅਤੇ ਇਹ ਜਿਹੜੀ ਤੁਸੀਂ ਵੀਡੀਓ ਅੱਗੇ ਦੇਖੋਗੇ, ਇਹ ਵੀ ਇੱਕ ਉਸੇ ਤਰ੍ਹਾਂ ਦੀ ਤਾਰੀਫ ਅਤੇ ਹੌਸਲੇ ਸਨਮਾਨ ਦੀ ਵੀਡੀਓ ਆ। ਇਹ ਵੀਡੀਓ ਹੈ ਜੀ mastermind public senior secondary school ਪਿੰਡ ਬੰਗੀ ਰੁੱਘੂ ਦੀ, ਜਿਹੜੇ ਬੱਚੇ ਅੰਡਰ ਇਲੈਵਨ ਸਟੇਟ ਗੇਮਾਂ ਦੇ ਵਿੱਚੋਂ ਰੱਸਾਕੱਸੀ ਦੇ ਵਿੱਚੋਂ ਦੂਸਰਾ ਸਥਾਨ ਪ੍ਰਾਪਤ ਕਰਕੇ ਸਕੂਲ ਪਹੁੰਚੇ ਨੇ। ਅਤੇ ਆਪਾਂ ਸੁਣਦੇ ਹਾਂ ਇਹਨਾਂ ਦੀ ਅੱਗੇ ਗੱਲਬਾਤ, ਕਿਹੜੀ ਇਹਨਾਂ ਦੀ ਤਿਆਰੀ ਕਰਵਾਈ, ਕਿਹੜੇ ਇਹਨਾਂ ਦੇ ਕੋਚ ਨੇ ਅਤੇ ਮੈਨੇਜਮੈਂਟ ਦਾ ਕੀ ਰੋਲ ਆ। ਸੁਣੋ ਪੂਰੀ ਗੱਲਬਾਤ ਅਤੇ ਆਪਣੇ ਵਿਚਾਰ ਜ਼ਰੂਰ ਪੇਸ਼ ਕਰਿਓ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਖ ਦੇ ਨਾਲ। ਮਾਲਵਾ ਬੈਲਟ, ਜ਼ਿਲ੍ਹਾ ਬਠਿੰਡਾ ਦਾ ਨਾਮਵਰ ਸਕੂਲ ਆ mastermind public senior secondary school Bangi Ruggu, ਤੇ ਜ਼ਿਲ੍ਹੇ ਬਠਿੰਡੇ ਦਾ ਸਕੂਲ ਹੈ ਇਹ। ਤੇ ਇੱਥੇ ਬੱਚੇ ਪੋਜੀਸ਼ਨਾਂ ਕੱਢੀਆਂ ਇਹਨਾਂ ਨੇ, ਕਿਹੜੀਆਂ ਪੋਜੀਸ਼ਨਾਂ ਕੱਢੀਆਂ ਉਹ ਆਪਾਂ ਗੱਲਬਾਤ ਕਰਾਂਗੇ। ਵੈਸੇ ਆਪਾਂ ਇਸ ਸਕੂਲ ਕਿਤੇ ਪੜ੍ਹਾਈ ਦੇ ਵਿੱਚ, ਕਦੇ ਖੇਡਾਂ ਦੇ ਵਿੱਚ, ਤੇ ਐਤਕੀਂ ਫੇਰ ਬੱਚਿਆਂ ਨੇ ਇਹਨਾਂ ਨੇ ਮੱਲਾਂ ਮਾਰੀਆਂ ਗੀਆਂ। ਕਿਹੜੀ ਗੇਮ ਦੇ ਵਿੱਚ ਮੱਲਾਂ ਮਾਰੀਆਂ, ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੁਬਾਰਕਾਂ ਜੀ ਸਾਰੇ ਸਟਾਫ ਨੂੰ, ਟੀਚਰ ਸਾਹਿਬਾਨਾਂ ਨੂੰ ਤੇ ਕੋਚ ਸਾਹਿਬਾਨਾਂ ਨੂੰ।
ਧੰਨਵਾਦ ਜੀ। ਧੰਨਵਾਦ ਜੀ।
ਕਿ ਕਿਹੜੀ ਪੋਜੀਸ਼ਨ ਕੱਢੀ ਹੈ ਬੱਚਿਆਂ ਨੇ ਜੀ?
ਇਹ ਬੱਚੇ ਸਾਡੇ ਸਟੇਟ ਖੇਡਣ ਗਏ ਸੀ ਰੱਸਾਕੱਸੀ ਦੇ ਵਿੱਚ, ਅੰਡਰ ਇਲੈਵਨ ਦੇ ਵਿੱਚ।
ਅੱਛਾ ਜੀ। ਓਕੇ।
ਇਹਨਾਂ ਦੀ ਸਟੇਟ ਦੇ ਵਿੱਚੋਂ ਸੈਕੰਡ ਪੋਜੀਸ਼ਨ ਆ।
ਠੀਕ ਹੈ ਜੀ। ਤੇ ਆਪਣੇ ਸਾਰੇ ਸਕੂਲ ਮਾਸਟਰਮਾਈਂਡ ਦੇ ਬੱਚੇ ਹੈ ਜੀ ਇਹ?
ਇਹ ਬੱਚੇ ਜਿਹੜੇ ਹੈਗੇ ਨੇ, ਇਹਦੇ ਚੋਂ ਅੱਠ ਬੱਚੇ ਮਾਸਟਰਮਾਈਂਡ ਦੇ ਨੇ, ਦੋ ਬੱਚੇ ਜਿਹੜੇ ਹੈਗੇ ਨੇਗੇ ਉਹ ਇੱਕ ਪੈਰਾਡਾਈਜ਼ ਸਕੂਲ ਸਿੰਘੋ ਤੇ ਇੱਕ ਬੱਚਾ ਪੀਕੇਐਸ ਸਕੂਲ ਬੱਲੂਆਣਾ ਤੋਂ ਆ।
ਅੱਛਾ ਜੀ। ਓਕੇ।
ਅੱਠ ਬੱਚੇ ਮਾਸਟਰਮਾਈਂਡ ਦੇ।
ਹਾਂਜੀ, ਤੇ ਤਿਆਰੀ ਇਹਨਾਂ ਨੂੰ ਫਿਰ ਇੱਥੇ ਹੀ ਲੱਗਦੀ ਸੀ ਰੱਸਾ ਕੱਸੀ ਦੀ?
ਹਾਂਜੀ, ਇਹਨਾਂ ਦੀ ਤਿਆਰੀ ਮੈਡਮ ਬੇਅੰਤ ਕੌਰ, ਮੈਡਮ ਕੁਲਵਿੰਦਰ ਕੌਰ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਇਹਨਾਂ ਬੱਚਿਆਂ ਨੇ ਇਹ ਯੋਗ ਪ੍ਰਾਪਤੀ ਜਿਹੜੀ ਹੈਗੀ ਆ ਉਹ ਕੀਤੀ ਆ।
ਹਾਂਜੀ।
ਇੱਥੇ ਅਸੀਂ ਇੱਕ ਗੱਲ ਹੋਰ ਐਡ ਕਰਦੇ ਹਾਂ।
ਹਾਂਜੀ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਰੱਸਾਕੱਸੀ ਜਿਹੜੀ ਸੀਗੀ ਉਹ ਪੰਜਾਬ ਖੇਡਾਂ ਦੇ ਵਿੱਚ ਸ਼ਾਮਲ ਹੋਈ।
ਬਿਲਕੁਲ।
ਉਸ ਦੇ ਵਿੱਚੋਂ ਪੰਜ ਵਾਰੀ ਉਹਦੇ ਚੋਂ ਬਠਿੰਡਾ ਜ਼ਿਲ੍ਹੇ ਨੇ ਹੀ ਇਹ ਜਿਹੜੇ ਸਿਲਵਰ ਮੈਡਲ ਤੇ ਗੋਲਡ ਮੈਡਲ ਜਿੱਤੇ ਨੇ। ਉਹਦੇ ਵਿੱਚੋਂ ਬਠਿੰਡੇ ਜ਼ਿਲ੍ਹੇ ਦਾ ਇੱਕ ਛੋਟਾ ਜਿਹਾ ਪਿੰਡ ਆ ਬੰਗੀ ਰੁੱਘੂ, ਉਹਦੀ ਇੱਕ ਸੰਸਥਾ ਮਾਸਟਰਮਾਈਂਡ ਆ। ਇਸ ਵਾਰੀ ਅਸੀਂ ਵੀ ਬਠਿੰਡਾ ਜ਼ਿਲ੍ਹੇ ਦੇ ਵਿੱਚ ਇਸ ਜਿੱਤ ਨੂੰ ਜਿੱਤ ਕੇ ਆਪਣਾ ਯੋਗਦਾਨ ਪਾਇਆ।
ਹਾਂਜੀ। ਤੇ ਅੱਗੇ ਤੋਂ ਕੋਈ ਹੋਰ ਗੇਮਾਂ ਵੱਲ ਵੀ ਧਿਆਨ ਦੇ ਰਿਹਾ ਸਕੂਲ ਇਹ ਆਪਣਾ ਜੀ?
ਹਾਂਜੀ, ਗੇਮਸ ਜਿਹੜੀਆਂ ਹੈਗੀਆਂ ਨੇ ਉਹ ਅਜੇ ਸਕੂਲੀ ਗੇਮਸ ਖਤਮ ਨਹੀਂ ਹੋਈਆਂ।
ਹਾਂਜੀ।
ਉਸ ਤੋਂ ਬਾਅਦ ਸਾਡੇ ਬੱਚੇ ਜਿਹੜੇ ਹੈਗੇ ਨੇਗੇ ਉਹ ਜੁੱਡੋ ਦੇ ਵਿੱਚ ਵੀ ਜਾ ਰਹੇ ਨੇ। ਪ੍ਰਾਇਮਰੀ ਗੇਮਸ ਜਿਹੜੀਆਂ ਹੈਗੀਆਂ ਨੇਗੀਆਂ ਉਹ ਉਹਦੇ ਵਿੱਚ ਉਸ ਬੱਚੀ ਨੇ ਅੰਡਰ ਇਲੈਵਨ 'ਚ ਹੀ ਜਾਣਾ। ਸਾਡੇ ਬੱਚਿਆਂ ਨੇ ਇਸ ਵਾਰੀ ਪਾਰਟਿਸਿਪੇਟ ਕੀਤਾ।
ਕਰੋਨਾ ਦੌਰਾਨ ਅਸੀਂ ਇਸ ਪੱਖ ਨੂੰ ਥੋੜਾ ਪਛੜੇ, ਉਸ ਤੋਂ ਬਾਅਦ ਅਸੀਂ ਹੁਣ ਇਸ ਵਿਸ਼ੇ ਤੇ ਵਾਪਸੀ ਕੀਤੀ ਆ। ਇਸ ਵਾਰੀ ਸਾਡੀ ਅੰਡਰ ਉੱਨੀ ਦੇ ਬॉयਜ਼ ਨੇ ਜਿਹੜੇ ਅਜੇ ਉਹਨਾਂ ਦਾ ਬਾਕੀ ਆ, ਤੇ ਅੰਡਰ ਉੱਨੀ ਦੀਆਂ ਜਿਹੜੀਆਂ ਸਾਡੀਆਂ ਗਰਲਜ਼ ਸੀਗੀਆਂ ਉਹਨਾਂ ਨੇ ਵੀ ਪਾਰਟਿਸਿਪੇਟ ਕੀਤਾ ਸੀ, ਪਰ ਕੁਝ ਕਾਰਨਾਂ ਕਰਕੇ ਉਹ ਅਸੀਂ ਪੋਜੀਸ਼ਨਸ ਨਹੀਂ ਲੈ ਸਕੇ। ਤੇ ਅੰਡਰ ਗਿਆਰਾਂ ਦੇ ਵਿੱਚ ਜੂਡੋ ਦੀ ਜਿਹੜੀ ਹੈਗੀ ਆ ਉਹ ਵੀ ਸਾਡੀ ਬੱਚੀ ਨੇ ਪਾਰਟਿਸਿਪੇਟ ਕਰਨਾ, ਉਹ ਅਸੀਂ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਰਿਜ਼ਲਟ ਦੇਵਾਂਗੇ।
ਬਿਲਕੁਲ। ਤੇ ਆਪਾਂ ਹੁਣ ਗੱਲ ਕਰਦੇ ਹਾਂ ਜਿਨ੍ਹਾਂ ਨੇ ਬੱਚਿਆਂ ਨੂੰ ਤਿਆਰੀ ਲਵਾਈ ਹੈ ਇਹਨਾਂ ਦੇ।
ਹਾਂਜੀ।
ਹਾਂਜੀ ਮੈਡਮ, ਮਤਲਬ ਕਿ ਅ, ਕਦੋਂ ਤੋਂ ਤੁਸੀਂ ਤਿਆਰੀ ਕਰਾਉਣ ਲੱਗੇ ਸੀ ਬੱਚਿਆਂ ਨੂੰ ਜੀ?
ਅਸੀਂ ਬੱਚਿਆਂ ਨੂੰ ਜੁਲਾਈ ਮੰਥ ਤੋਂ ਤਿਆਰੀ ਕਰਵਾ ਰਹੇ ਹਾਂ। ਜਿੰਨਾ ਕੁ ਸਾਨੂੰ ਸਮਾਂ ਮਿਲਦਾ ਹੈ, ਪੀਰੀਅਡ ਦੌਰਾਨ ਕਲਾਸਿਸ ਵੀ ਲੈ ਰਹੇ ਹਾਂ ਬੱਚਿਆਂ ਦੀਆਂ, ਤਾਂ ਜਿੰਨਾ ਕੁ ਸਾਨੂੰ ਗਰਾਊਂਡ ਲਈ ਸਮਾਂ ਮਿਲਦਾ, ਅਸੀਂ ਉਹਨਾਂ ਕੁ ਬੱਚਿਆਂ ਨੂੰ ਦਿੰਦੇ ਹਾਂ।
ਅੱਛਾ ਜੀ।
ਇੱਕ ਦੋ ਦੋ ਪੀਰੀਅਡ ਇਹਨਾਂ ਦੀ ਤਿਆਰੀ ਕਰਵਾਈ ਹੈ।
ਹਾਂਜੀ, ਮਤਲਬ ਕਿੱਥੋਂ ਤੱਕ ਤੁਹਾਡਾ ਸੁਪਨਾ ਬੱਚੇ ਨੂੰ ਅੱਗੇ ਲੈ ਕੇ ਜਾਣ ਦਾ ਜੀ?
ਸਾਡਾ ਬੱਚਿਆਂ ਨੂੰ ਜੀ ਸਟੇਟ ਗੋਲਡ ਤੱਕ ਦਾ ਜੀ। ਆਉਣ ਵਾਲੇ ਸਮੇਂ ਜਿਹੜੀਆਂ ਹੁਣ ਥੋੜ੍ਹੀਆਂ ਚਲੋ ਮਿਸਟੇਕ ਰਹਿ ਗਈਆਂ ਨੇ, ਤਾਂ ਉਹਨਾਂ ਨੂੰ ਸੁਧਾਰਾਂਗੇ।
ਹਾਂਜੀ ਬਿਲਕੁਲ।
ਤਾਂ ਬੱਚਿਆਂ ਨੂੰ ਇਹੀ ਉਮੀਦ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਚੰਗੀਆਂ ਪੋਜੀਸ਼ਨ ਹਾਸਲ ਕਰਨ ਸਾਡੇ ਬੱਚੇ।
ਹਮ, ਧੰਨਵਾਦ ਜੀ। ਅੱਛਾ, ਕਿਹੜੀ ਗੇਮ ਚੋਂ ਆਏ ਹੋ? ਅੱਗੇ ਆ ਜਾਓ,
ਰੱਸਾਕੱਸੀ।
ਖੁੱਲ ਕੇ ਬੋਲ। ਰੱਸਾ ਸੀ ਤੇ ਹੁਣ ਥੋੜਾ ਦਿਖਾ ਦੇ ਪਿੱਛੇ ਵੀ ਹਨਾ ਕਿੱਥੋਂ ਦੀ ਟੀਮ ਆ ਇਹ। ਬੈਕ ਹੋ ਜਾ।
ਸਾਰੇ ਘੁਮਾ ਦੇਣੇ ਚਾਹੀਦੇ।
ਆ ਲਓ ਵੀ ਬਠਿੰਡਾ ਬਠਿੰਡਾ ਹੋਈ ਪਈ, ਪਿੱਛੇ ਹੋ ਜਾਓ ਇੱਕ ਵਾਰੀ।
ਸਾਰੇ ਟਰਨ ਹੋ ਜਾ ਪੁੱਤ।
ਆ ਆ ਮਾਸਟਰਮਾਈਂਡ ਸਕੂਲ ਨੇ ਬਠਿੰਡਾ ਬਠਿੰਡਾ ਕਰਾਤੀ ਬਈ ਰੱਸਾ ਕੱਸੀ ਦੇ ਵਿੱਚ, ਤੇ ਤੁਹਾਡੇ ਸਾਹਮਣੇ ਰਿਜ਼ਲਟ ਤੇ ਇਹਨਾਂ ਦੇ ਸਟਾਫ ਦੀ ਜੋ ਤਿਆਰੀ ਹੈ ਦੇਖੋ, ਤੇ ਬਹੁਤ ਖੁਸ਼ੀ ਹੋਈ। ਸਾਡੇ ਇਲਾਕੇ ਦਾ ਨਾਮਵਰ ਸਕੂਲ ਆ ਮਾਸਟਰਮਾਈਂਡ, ਤੇ ਇਹਨਾਂ ਦੇ ਬੱਚੇ ਦੇਖੋ ਬਠਿੰਡਾ ਬਠਿੰਡਾ ਹੋਈ ਪਈ ਹੈ। ਕੀ ਨਾਮ ਆ?
ਹਰਜੋਤ ਸਿੰਘ ਜੀ।
ਕਿੰਨੀ ਕੁ ਤਿਆਰੀ ਲਈ?
ਬਹੁਤ ਹੀ ਜੀ।
ਤੇ ਜ਼ੋਰ ਜ਼ੋਰ ਲੱਗਿਆ ਪੂਰਾ?
ਹਾਂਜੀ।
ਹਾਂਜੀ।
ਹਰਸਾਈ ਜੀ।
ਕੀ ਨਾਂ?
ਹਰਸਾਈ ਸਿੰਘ।
ਅੱਛਾ, ਕਿਵੇਂ ਰਹੀ ਫਿਰ ਗੇਮ ਤੁਹਾਡੀ?
ਪੂਰੀ ਵਧੀਆ।
ਤਾਂ ਸਟਾਫ ਦਾ ਫਿਰ ਪੂਰਾ ਸ- ਸਹਿਯੋਗ ਰਿਹਾ?
ਹਾਂਜੀ।
ਅੱਛਾ, ਖੁਰਾਕ ਖਰੂਕ ਦਾ ਵੱਲ ਧਿਆਨ ਦਿੰਦੇ ਪੂਰਾ?
ਅਭਿਜੋਤ ਸਿੰਘ ਜੀ।
ਤੇ ਖਾਣਾ ਪੀਣਾ ਕਿਵੇਂ ਰਹਿੰਦਾ ਰੱਖਦਾ ਫਿਰ?
ਠੀਕ ਜੀ।
ਕੀ ਖਾਂਦੇ ਹੋ, ਦੁੱਧ ਤੇ ਪੀਂਦੇ ਹੋ?
ਹਾਂਜੀ।
ਪੂਰੀ ਜ਼ੋਰ ਵਾਲੀ ਗੇਮ ਆ ਇਹ।
ਹਾਂਜੀ।
ਤੇ ਗੁੜ ਵਾਲੀ ਚੂਰੀ ਮਾਸਟਰ ਨੇ ਹੁਣ ਤਾਂ ਕਹਿਤਾ ਵੀ ਗੁੜ ਵਾਲੀ ਚੂਰੀ ਵੀ ਖਾਣੀ ਪਊਗੀ।
ਖਾ ਲਾਂਗੇ ਜੀ।
ਤੇ ਆ ਫਿਰ ਸ਼ੀਲਡ ਤੇਰੇ ਹੱਥ 'ਚ ਹੈ, ਪੂਰਾ ਆਉਂਦਾ ਮਤਲਬ ਹੁਣ ਆਨੰਦ?
ਹਾਂਜੀ।
ਬਿੰਡੀ ਕਿਹਦੇ ਪਾਈ ਸੀਗੀ?
ਭਿੰਡੀ ਉਹ ਬੱਚੇ ਦੀ।
ਬਹੁਤ ਬਿੰਡੀ ਵਾਲੇ ਨਾਲ ਗੱਲ ਕਰਦੇ ਹਾਂ ਪਹਿਲਾਂ। ਹਾਂਜੀ ਬੱਚੇ, ਕੀ ਨਾਮ ਆ?
Sir.
ਅੱਛਾ, ਅੱਗੇ ਆ ਜਾਓ। ਇਹ ਹੈ ਜੀ ਆਪਣੇ ਸਰਦਾਰ ਸਾਹਿਬ, ਇਹਨਾਂ ਦੀ ਬੀਂਡੀ ਪਾਈ ਸੀਗੀ ਤੇ ਆ ਦੇਖ ਲਓ, ਬਾਕੀ ਜਵਾਨ ਵੀ ਬੀਂਡੀ ਵਾਲਾ ਹੀ ਹੈ ਆਉਣ ਵਾਲੇ ਟਾਈਮ ਦੇ ਵਿੱਚ।
ਬਿਲਕੁਲ।
ਤੇ ਕਿਵੇਂ ਲੱਗਿਆ?
ਬਹੁਤ ਵਧੀਆ ਸਰ।
ਅੱਛਾ, ਬੀਂਡੀ ਪਾ ਕੇ ਕੋਈ ਜ਼ੋਰ ਜ਼ੋਰ ਤਾਂ ਵਾਹਵਾ ਲਾਉਣਾ ਪੈਂਦਾ ਹੋਊਗਾ?
Yes sir. Last sir.
ਹਾਂ, ਬੀਂਡੀ ਲਾਸਟ ਹੀ ਹੁੰਦਾ ਨਾ।
Yes sir.
ਇਹ ਤਾਂ ਯਾਰ ਪੂਰਾ ਮਤਲਬ ਕਿ ਤੇਰਾ ਜਿਹੜਾ ਸਰੀਰ ਆ ਵਾਕਈ ਬੀਂਡੀ ਵਾਲਾ ਹਨਾ।
Yes sir.
ਤੇ ਗਾਂਹ ਨੂੰ ਫਿਰ ਬੀਂਡੀ ਤੇ ਰਹੇਗਾ ਕਿ ਅੱਗੇ ਪਿੱਛੇ ਵੀ ਹੋਏਗਾ?
Bindi sir.
ਪੱਕਾ?
Yes sir.
ਲੈ ਵੀ ਇਹ ਬੀਂਡੀ ਵਾਸਤੇ ਤਿਆਰ ਆਉਣ ਵਾਸਤੇ। ਠੀਕ ਆ, ਧੰਨਵਾਦ। ਹਾਂਜੀ, ਕੀ ਨਾਮ ਆ?
ਬਲਜੋਤ ਸਿੰਘ, ਜਸਨੂਰ ਸਿੰਘ, ਕੈਮਦੀਪ ਸਿੰਘ, ਗੁਰਨੂਰ ਸਿੰਘ, ਅਭਿਜੋਤ ਸਿੰਘ।
ਅਭਿਜੋਤ ਸਿੰਘ, ਹਾਂਜੀ ਹਾਂਜੀ। ਫਿਰ ਤੋਂ ਵਧਾਈ ਦਾ ਪਾਤਰ ਆ ਸਰ ਤੁਹਾਡਾ ਮਾਸਟਰਮਾਈਂਡ ਸਕੂਲ ਤੇ ਪੂਰਾ ਸਟਾਫ।
ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤੁਹਾਡਾ ਹੀ welcome ਕਰਦੇ ਹਾਂ school 'ਚ ਪਹੁੰਚਣ ਲਈ।
ਹਾਂਜੀ sir, thank you sir, thank you. ਤੇ ਦੋ ਸ਼ਬਦ ਸਰ, ਤੁਹਾਡੇ ਬੱਚੇ ਅੱਜ ਪੋਜੀਸ਼ਨਾਂ ਕੱਢੀਆਂ ਆਈਆਂ।
ਸਾਡੇ ਸਕੂਲ ਦੇ ਲਈ ਬਹੁਤ ਮਾਣਮੱਤੀ ਗੱਲ ਹੈ ਕਿ ਅਸੀਂ ਸੈਂਟਰ ਤੋਂ ਸ਼ੁਰੂ ਕਰਕੇ ਅ, ਫਿਰ ਅਸੀਂ ਮਤਲਬ ਕਿ ਬਲਾਕ, ਫਿਰ ਅਸੀਂ ਡਿਸਟ੍ਰਿਕਟ ਦੇ ਵਿੱਚ, ਫਿਰ ਅਸੀਂ ਮਤਲਬ ਸਟੇਟ ਦੇ ਵਿੱਚ ਗਏ ਹਾਂ।
ਹਾਂਜੀ। ਬਿਲਕੁਲ। ਹੂੰ ਹੂੰ
ਅਪਰੋਕਸੀਮੇਟਲੀ ਗੱਲ ਕੀਤੀ ਜਾਵੇ ਤਾਂ ਸੌ ਪਲੱਸ ਸਟੂਡੈਂਟਸ ਨੇ ਪਾਰਟਿਸਿਪੇਟ ਕੀਤਾ।
ਬਿਲਕੁਲ।
ਤੇ ਅਗਰ ਟੌਪ ਪੋਜੀਸ਼ਨ ਹੈਗੀ ਜਿਹੜੀ ਆਪਣੇ ਪੰਜਾਬ ਦੀ, ਆਪਾਂ ਸਟੇਟ ਕਹਿੰਦੇ ਆਂਗੇ, ਤਾਂ ਮੇਰੇ ਚੌਵੀ ਪੱਚੀ ਸਟੂਡੈਂਟਸ, ਪੱਚੀ ਸਟੂਡੈਂਟਸ ਮੇਰੇ ਮਤਲਬ ਕਿ ਨੇ ਉੱਥੇ ਸ਼ਮੂਲੀਅਤ ਕਰ ਗਏ, ਆਪਣਾ ਨਾਮ ਲਿਖਵਾ ਗਏ।
ਹੂੰ। ਹੂੰ। ਹਾਂਜੀ।
ਮਾਸਟਰਮਾਈਂਡ ਬੰਗੀ ਰੁੱਘੂ ਦਾ ਪਿੰਡ, ਜ਼ਿਲ੍ਹੇ ਹੋਣ ਤੇਈ ਤੇ ਬਾਈ ਜ਼ਿਲ੍ਹਿਆਂ ਨੂੰ ਹਰਾਉਣਾ ਤੇ ਬਹੁਤ ਵੱਡੀ ਮਾਣ ਵਾਲੀ ਗੱਲ ਹੁੰਦੀ ਹੈ।
ਹੂੰ, ਬਹੁਤ ਮਾਣ ਵਾਲੀ ਗੱਲ ਹੈ ਜੀ। ਬਿਲਕੁਲ।
ਅਸੀਂ ਸਾਰਾ ਹੀ ਮਤਲਬ ਕਿ ਅ, ਸ਼ੁਕਰਾ ਅ, ਸ਼ੁਕਰੀਆ ਕਰਦੇ ਹਾਂ ਤੇ ਵਧਾਈ ਦੇ ਪਾਤਰ ਦਿੰਦੇ ਹਾਂ ਕਿ ਸਾਡੇ ਜੋ ਕੋਚ ਨੇ, ਦੋਨੋਂ ਹੀ ਦੋਨੋਂ ਹੀ ਫੀਮੇਲਸ ਨੇ ਤੇ ਅਸੀਂ ਉਹਨਾਂ ਦੇ ਸਿਰ ਤੇ ਮਤਲਬ ਬੇਫਿਕਰ ਹੋ ਜਾਂਦੇ ਹਾਂ।
ਹਾਂਜੀ।
ਮੈਡਮ ਕੁਲਵਿੰਦਰ ਕੌਰ, ਮੈਡਮ ਬੇਅੰਤ ਕੌਰ ਜੀ।
ਬਿਲਕੁਲ।
ਅਸੀਂ ਮੈਨੇਜਮੈਂਟ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਪ੍ਰਬੰਧ ਤੋਂ ਬਿਨਾਂ ਕਦੇ ਕੁਝ ਨਹੀਂ ਹੋ ਸਕਦਾ।
ਨਹੀਂ ਹੁੰਦਾ, ਬਿਲਕੁਲ।
ਚਾਹੇ ਅਸੀਂ ਨਾਈਟ ਦਾ ਕੈਂਪ ਲਗਾਉਣਾ ਹੈ, ਸਾਨੂੰ ਕੁਝ ਵੀ ਕਿਸੇ ਵੀ ਤਰ੍ਹਾਂ ਦੀ ਮਤਲਬ ਕਿ ਸਾਨੂੰ ਜ਼ਰੂਰਤ ਪੈਂਦੀ ਹੈ ਤਾਂ ਹਮੇਸ਼ਾ ਮੈਨੇਜਮੈਂਟ, ਅਸੀਂ ਲੇਟ ਹੋ ਜਾਂਦੇ ਹਾਂ ਸਕੂਲ ਦੇ ਵਿੱਚ ਪਹੁੰਚਣ ਦੇ ਲਈ, ਸਾਡੇ ਤੋਂ ਅੱਗੇ ਸਾਡੀ ਮੈਨੇਜਮੈਂਟ ਰੁਕੇ ਹੁੰਦੇ ਨੇ।
ਹੂੰ। ਹਾਂਜੀ। ਬਿਲਕੁਲ। ਤੇ ਸਰ, ਜਿਵੇਂ ਕਿ ਆਪਾਂ ਦੇਖਦੇ ਹਾਂ ਪੰਜਾਬ ਦੀ ਇਹ ਵਿਰਾਸਤ ਗੇਮ ਸੀਗੀ, ਹੈ ਨਾ, ਵਿਰਾਸਤੀ ਗੇਮਾਂ ਦੇ ਵਿੱਚ ਇਹ ਬਿਲਕੁਲ ਅਲੋਪ ਹੋ ਗਈ ਸੀਗੀ।
ਬਿਲਕੁਲ ਜੀ।
ਜਿਵੇਂ ਹੁਣ ਆਪਾਂ ਨੂੰ ਮੈਡਮ ਨੇ ਦੱਸਿਆ ਵੀ ਦੋ ਹਜ਼ਾਰ ਅੱਠ ਤੋਂ ਬਾਅਦ ਇਹ, ਸੌਰੀ, ਅਠਾਰਾਂ ਤੋਂ ਬਾਅਦ ਨਾ ਇਹ ਅੱਗੇ ਆਈ ਹੈ ਤੇ ਇਹਦੇ ਮਤਲਬ ਕਿ ਹੁਣ ਆਪਣੇ ਸਕੂਲ ਇਲਾਕੇ ਦੇ ਵਿੱਚ ਇਹੀ ਸਕੂਲ ਨੇ ਪੋਜੀਸ਼ਨ ਕੱਢੀ ਆ।
ਅਠਾਰਾਂ ਤੋਂ, ਹਾਂਜੀ। ਹਾਂਜੀ ਹਾਂਜੀ।
ਜਿਵੇਂ ਇਹਨੂੰ ਦੇਖ ਕੇ ਹੋਰ ਸਕੂਲ ਵੀ ਅੱਗੇ ਆਉਣਗੇ ਨਾ।
ਬਿਲਕੁਲ ਜੀ। ਬਿਲਕੁਲ।
ਜਿਵੇਂ ਇਹ ਗੇਮਾਂ ਬਿਲਕੁਲ ਖਤਮ ਹੋ ਰਹੀਆਂ ਸੀਗੀਆਂ ਤੇ ਦੁਬਾਰੇ ਤੁਸੀਂ ਮਾਸਟਰਮਾਈਂਡ ਸਕੂਲ ਵਾਲਿਆਂ ਨੇ ਇਹਦੇ ਜਾਨ ਪਾਤੀ ਹੈ ਨਾ। ਤੇ ਹੁਣ ਆਸੇ-ਪਾਸੇ ਵੀ ਪਤਾ ਲੱਗੂ ਵੀ ਇਹ ਜਿਹੜੀ ਵਿਰਾਸਤੀ ਗੇਮ ਹੈ, ਇਹਨਾਂ ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਹੋਣਾ ਸੀ ਇਸ ਗੇਮ ਬਾਰੇ ਜੀ।
ਬਿਲਕੁਲ ਜੀ, ਬਿਲਕੁਲ। ਨਹੀਂ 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 ਜੀ, ਹਾਂ ਹਾਂ।
ਤੇ ਦੁਬਾਰੇ ਫੇਰ ਮਤਲਬ ਕਿ ਤੁਸੀਂ ਉਪਰਾਲਾ ਕੀਤਾ ਨਾ।
ਇਹ ਥੋੜਾ ਜਿਹਾ ਬ੍ਰੇਕ ਜ਼ਰੂਰ ਲੱਗਿਆ ਜੀ।
ਬਿਲਕੁਲ।
ਵੈਸੇ ਆਪਣੇ ਸਕੂਲ ਦਾ ਗੇਮਸ ਦੇ ਵਿੱਚ ਕੋਵਿਡ ਤੋਂ ਪਹਿਲਾਂ ਇੱਕ ਆਪਣੇ ਵਿਲੱਖਣ ਪਹਿਚਾਣ ਸੀ।
ਹਾਂਜੀ। ਹਾਂਜੀ।
ਕੋਵਿਡ ਦੇ ਦੌਰਾਨ ਤਾਂ ਹਰ ਇੱਕ ਦੇ ਬ੍ਰੇਕ ਲੱਗੇ ਜੀ ਦੇਖੋ।
ਬਿਲਕੁਲ।
ਉਸ ਤੋਂ ਬਾਅਦ ਮਤਲਬ ਕਹਿੰਦੇ ਵੀ ਅਸੀਂ ਦੁਬਾਰਾ ਲਾਸਟ ਈਅਰ ਮਤਲਬ ਕਿ ਜੁਆਇਨ ਕੀਤਾ ਫਿਰ ਤੋਂ ਆਪਦੀ ਉਸੇ ਸੇਮ ਫਾਰਮ ਦੇ ਵਿੱਚ, ਤਾਂ ਇਸ ਵਾਰ ਮਤਲਬ ਕਹਿੰਦੇ ਵੀ ਅਸੀਂ ਕਹਿੰਦੇ ਹਾਂ ਕਿ ਸਾਡੀ ਜੋ ਐਂਟਰੀ ਰਹੀ ਹੈ ਬੜੀ ਧਮਾਕੇਦਾਰ ਰਹੀ ਹੈ, ਅਸੀਂ ਹਾਈਲਾਈਟ ਰਹੇ ਹਾਂ ਗੇਮਸ ਦੀਆਂ।
ਹੂੰ। ਬਿਲਕੁਲ।
ਮਤਲਬ ਕਿ ਕਹਿ ਦੇਵਾਂ ਤਾਂ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਇੱਕ ਤਾਂ ਦੇਖੋ ਫੋਨ ਤੋਂ ਬੱਚੇ, ਜਿਹੜਾ ਅੱਜ ਕੱਲ੍ਹ ਦਾ ਪੇਰੈਂਟਸ ਦਾ ਰਹਿੰਦਾ ਹੈਗਾ, ਫੋਨ ਤੋਂ ਦੂਰ ਰਹਿੰਦੇ ਨੇ ਸਟੂਡੈਂਟਸ।
ਹੂੰ ਬਿਲਕੁਲ। ਹੂੰ। ਹੂੰ ਹੂੰ।
ਫਿਰ ਉਸ ਤੋਂ ਬਾਅਦ ਵੀ ਜਦੋਂ ਗਰਾਊਂਡ ਦੇ ਵਿੱਚ ਆਉਂਦੇ ਨੇ ਤਾਂ ਥੱਕਦੇ ਨੇ ਤੇ ਨੀਂਦ ਪੂਰੀ ਕੰਪਲੀਟ ਕਰਦੇ ਨੇ, ਤਾਂ ਫਿਰ ਜਦੋਂ ਜ਼ੋਰ ਲੱਗਦਾ ਤਾਂ ਫਿਰ ਭੁੱਖ ਵੀ ਮਤਲਬ ਕਿ ਲੱਗਦੀ ਹੈ।
ਹੂੰ। ਬਿਲਕੁਲ ਸਹੀ। ਹੂੰ, ਆਟੋਮੈਟਿਕ ਲੱਗਦੀ ਹੈ ਜੀ।
ਤਾਂ ਜਿਵੇਂ ਇਹਨਾਂ ਦੇ ਕੋਚ ਸਾਹਿਬ ਕਹਿੰਦੇ ਨੇ, ਡਾਈਟ ਦਾ ਬੜਾ ਰਹਿ ਗਿਆ ਹੁਣ ਦੇਖੋ ਵੀ ਬੱਚਿਆਂ ਨੂੰ ਮਤਲਬ ਕਿ ਇਹ ਕਹਿ ਸਕਦੇ ਕਹਿੰਦੇ ਵੀ ਜਿਹੜੇ ਆਪਣੇ ਫਾਸਟ ਫੂਡ ਨੇ, ਤਾਂ ਇੱਕ ਤਾਂ ਵੈਸੇ ਸਭ ਨੂੰ ਨਹੀਂ ਖਾਣੇ ਚਾਹੀਦੇ ਆਪਾਂ ਨੂੰ, ਤੇ ਇਹਨਾਂ ਦੇ ਜਿਵੇਂ ਕੋਚ ਸਾਹਿਬ ਨੇ ਇਹਨਾਂ ਨੂੰ ਦੱਸਿਆ ਹੋਇਆ ਵੀ ਆਪਾਂ ਜਿਹੜੇ ਮਿਲਕ ਦੀ ਡਾਈਟ ਲੈਣੀ ਆ ਜਾਂ ਮਤਲਬ ਓਟਸ ਲੈਣੇ ਨੇ, ਜਾਂ ਵੀ ਆਪਾਂ ਜਿਹੜੀ ਚੂਰੀ, ਜਿਵੇਂ ਵਿਰਾਸਤੀ ਖੇਡ ਕਹਿ ਰਹੇ ਹਾਂ, ਚੂਰੀ ਵੀ ਆਪਣੀ ਵਿਰਾਸਤ ਹੈ ਪੰਜਾਬ ਦੀ, ਹੈ ਨਾ, ਤੇ ਉਹਦੇ ਵਿੱਚ ਵਾਪਸ ਹੀ ਅਸੀਂ ਮਤਲਬ ਕਿ ਰਹੇ ਹਾਂ।
ਹੂੰ। ਹਾਂਜੀ। ਨਹੀਂ ਹੂੰ। ਹਾਂਜੀ, ਬਿਲਕੁਲ। ਹੂੰ ਹੂੰ ਹੂੰ। ਕਰੀਏ ਜੀ, ਬਿਲਕੁਲ।
ਬਿਲਕੁਲ ਜੀ ਬਿਲਕੁਲ, ਤੁਹਾਡੇ ਸਾਹਮਣੇ ਹੈ ਜੀ ਸਾਡਾ ਰਿਜ਼ਲਟ।
ਹਾਂਜੀ।
ਹਾਂਜੀ।
ਹਾਂਜੀ ਦੋਸਤੋ, ਇਹ ਸੀ ਮਾਸਟਰਮਾਈਂਡ ਸਕੂਲ ਜੋ ਕਿ ਅੱਜ ਵਧਾਈ ਦਾ ਪਾਤਰ ਆ ਤੇ ਫਿਰ ਤੋਂ ਆਪਾਂ ਇਸ ਸਕੂਲ ਤੋਂ ਆਸ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਵਿੱਚ ਹੋਰ ਵੀ ਗੇਮਾਂ ਲੈ ਕੇ ਆਵੇ, ਅੱਗੇ ਆਵੇ ਤੇ ਆਪਣੇ ਇਲਾਕੇ ਦਾ ਨਾਮ ਰੋਸ਼ਨ। ਹਾਂਜੀ ਦੋਸਤੋ, ਮਾਸਟਰਮਾਈਂਡ ਦੇ ਇਕੱਲੇ ਮੁੰਡੇ ਨਹੀਂ ਇਲੈਵਨ ਵਾਲੇ, ਕਹਿੰਦੇ ਕੁੜੀਆਂ ਕਹਿੰਦੀਆਂ ਅਸੀਂ ਵੀ ਪਿੱਛੇ ਨਹੀਂ ਹਟਦੀਆਂ ਤੇ ਕੁੜੀਆਂ ਨੇ ਵੀ ਪੋਜੀਸ਼ਨਾਂ ਕੱਢੀਆਂ ਗਈਆਂ। ਕਿਹੜੀ ਗੇਮ 'ਚ ਪੋਜੀਸ਼ਨਾਂ ਕੱਢੀਆਂ, ਉਹ ਬੱਚਿਆਂ ਨਾਲ ਹੀ ਗੱਲ ਕਰਦੇ ਹਾਂ। ਹਾਂਜੀ ਬੇਟਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਕਿਹੜੀ ਗੇਮ 'ਚ ਪੋਜੀਸ਼ਨ ਕੱਢੀ ਆ?
Sir sir.
ਕਿਹੜੀ ਚੋਂ?
ਰੱਸਾਕੱਸੀ।
ਰੱਸਾ ਕੱਸੀ ਚੋਂ।
ਹਾਂਜੀ।
ਤੇ ਕਿਹੜੀ ਪੋਜੀਸ਼ਨ?
ਸਰ, ਐਤਕੀ ਥੋੜ੍ਹੀ ਪ੍ਰੋਬਲਮ ਕਾਰਨ ਪੋਜੀਸ਼ਨ ਨਹੀਂ ਆ ਸਕੀ।
ਅੱਛਾ।
ਤੇ ਅਗਲੀ ਵਾਰ ਸਾਡਾ ਹੈਗੇ ਜੀ ਗੋਲਡ ਹੀ ਲੈ ਕੇ ਆਉਣਾ ਜੀ।
ਤਾੜੀਆਂ ਮਾਰੋ, ਬੱਚੇ ਦੀ ਆਸ ਦੇਖੋ ਵੀ ਐਤਕੀ ਕੋਈ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ, ਪਰ ਗਾਂਹ ਨੂੰ ਕਹਿੰਦੇ ਗੋਲਡ ਲੈ ਕੇ ਆਉਣਾਗਾ। ਤੇ ਹੋਰ ਕੀ ਕਹਿਣਾ ਚਾਹੋਗੇ ਇਹ 'ਚੋਂ?
ਸਰ, ਅਸੀਂ ਜੁੱਡੋ 'ਚ ਵੀ ਰਹੇ ਹਾਂ।
ਅੱਛਾ।
ਸਾਰੀਆਂ ਕੁੜੀਆਂ ਸਟੇਟ ਤੱਕ ਵੀ ਪਹੁੰਚੇ ਹੋਏ ਹਾਂ ਸਰ ਅਸੀਂ।
ਅੱਛਾ, ਜੁੱਡੋ ਚ ਸਟੇਟ ਤੱਕ ਤੁਸੀਂ ਰਹੇ ਹੋਏ ਹੋ?
ਹਾਂਜੀ ਸਰ।
ਪੋਜੀਸ਼ਨ ਆ ਗਈ ਸੀ?
ਪੋਜੀਸ਼ਨ ਸਰ ਉਹਦੇ 'ਚ ਵੀ ਸੈਕਿੰਡ ਆ ਗਈ ਸੀ ਸਰ।
ਨਹੀਂ, ਬਹੁਤ ਵਧੀਆ, ਫਿਰ ਸੈਕੰਡ ਆ ਗਈ ਸੀ ਤਾਂ ਖੁੱਲ ਕੇ ਦੱਸੋ ਨਾ ਵੀ ਸੈਕੰਡ ਪੋਜੀਸ਼ਨ ਤੁਹਾਡੀ ਆਈ ਵੀ ਹੈ ਨਾ, ਫਿਰ ਡਰ ਕੇ ਨਾ ਆਖੋ, ਸੈਕੰਡ ਪੋਜੀਸ਼ਨ ਬਹੁਤ ਹੁੰਦੀ ਹੈ ਬੇਟਾ।
ਹਾਂਜੀ ਸਰ। ਹਾਂਜੀ।
ਹਾਂ, ਤਾੜੀਆਂ ਲਾ ਦਿਓ ਸੈਕੰਡ ਪੋਜੀਸ਼ਨ ਤੇ। ਹਾਂ, ਬਿਲਕੁਲ। Thank you ਬੇਟਾ।
Thank.
ਹਾਂਜੀ ਬੇਟਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਦੱਸੋ ਆਪਣਾ ਨਾਮ?
ਮੈਂ ਸਰ ਅਵਨੀਤ ਕੌਰ, ਪਲੱਸ ਟੂ।
ਅੱਛਾ, ਤੁਸੀਂ ਕਿਹੜੀ ਗੇਮ ਚੋਂ?
ਮੈਂ ਵੀ ਟੱਗ ਆਫ ਵਾਰ ਸਰ, ਅਸੀਂ ਸਾਡੀ ਪੂਰੀ ਸਾਰੀ ਟੀਮ ਗਈ ਸੀ ਤੇ ਇਸ ਵਾਰ ਸਰ ਕੁਛ ਕੁ ਕਾਰਨਾਂ ਦਾ ਕਰਕੇ ਸਾਡੀ ਪੋਜੀਸ਼ਨ ਨਹੀਂ ਆਈ।
ਓਕੇ, ਅੱਛਾ,
ਬਸ ਸਰ, ਨੈਕਸਟ ਟਾਈਮ ਸਰ
ਹੂੰ, ਪੱਕੀ ਆ?
ਪੱਕੀ ਹੈ ਸਰ।
ਬਿਲਕੁਲ, ਗਾਂ ਵੀ ਪੱਕੀ ਆ ਬੱਚਿਆਂ ਦੀ।
ਨੈਕਸਟ ਟਾਈਮ ਸਾਡਾ ਸਕੂਲ ਜ਼ਰੂਰ ਲੈ ਕੇ ਆਊਗਾ ਸਰ ਪੋਜੀਸ਼ਨ।
ਠੀਕ ਹੈ ਬੇਟਾ, ਧੰਨਵਾਦ। ਇੱਕ ਹੀ ਗਰੁੱਪ ਆ ਗਿਆ ਨਾ ਤੁਹਾਡਾ? ਹਾਂਜੀ ਬੇਟਾ, ਨਾਮ ਦੱਸ ਦਿਓ।
Randeep Kaur sir.
ਅੱਛਾ, ਆਪਣਾ?
ਹਰਸ਼ਦੀਪ ਕੌਰ। ਖੁਸ਼ਪ੍ਰੀਤ ਕੌਰ।
ਅੱਛਾ, ਕੀ ਕਹਿਣਾ ਚਾਹੋਗੇ? ਉਹ ਤੇ ਇਸ ਦਾ ਦੋਨਾਂ ਦੱਸ ਦਿਓ ਵੀ ਕਿੰਨਾ ਕੁ ਤੁਸੀਂ ਅੱਗੇ ਮਤਲਬ ਕਿ ਉਹ ਕੀਤਾ ਗਾ।
ਪਿਛਲੇ ਸਾਲ ਮੈਂ ਇਕੱਲੀ ਸੀ, ਇਸ ਸੰਸਥਾ ਤੋਂ ਇਸ ਸਾਲ ਇੰਨੇ ਬੱਚੇ ਨੇ, ਸਭ ਕੁਝ।
ਹਾਂ,
ਪਿਛਲੇ ਸਾਲ ਮੈਂ ਖੇਡਣ ਗਈ ਸੀਗੀ ਅੰਡਰ ਨਾਈਨਟੀਨ ਦੀ ਟੀਮ 'ਚ।
ਕਿਹੜੀ ਸ- ਸੰਸਥਾ ਵੱਲੋਂ? Mastermind.
Mastermind.
Okay, ਅੱਗੇ?
ਅਤੇ ਉੱਥੇ ਮੇਰੀ ਇਕੱਲੀ ਦੀ ਸਿਲੈਕਸ਼ਨ ਹੋਈ ਸੀਗੀ।
ਹਾਂ,
ਸਾਰੀਆਂ ਮਤਲਬ ਤਿੰਨ ਕੁੜੀਆਂ ਗਈਆਂ ਸੀ ਅਸੀਂ ਉਹਨਾਂ 'ਚੋਂ, ਅਤੇ ਸਾਡੀ ਸਟੇਟ 'ਚ ਥਰਡ ਪੋਜੀਸ਼ਨ ਆਈ ਸੀ ਉੱਥੇ।
ਤੇ ਐਤਕੀ ਕਿੰਨੇ ਬੱਚੇ ਗਏ ਸੀ?
ਐਤਕੀ ਸਾਡੇ ਸਕੂਲ 'ਚੋਂ ਪੰਜ ਬੱਚੇ ਗਏ ਸੀਗੇ ਅਤੇ ਅਸੀਂ ਮਤਲਬ ਥੋੜ੍ਹੀਆਂ ਹੀ ਪ੍ਰੋਬਲਮਸ ਕਰਕੇ ਸਾਡੀ ਪੋਜੀਸ਼ਨ ਰਹਿ ਗਈ, ਅਤੇ ਅਸੀਂ ਕੋਸ਼ਿਸ਼ ਕਰਾਂਗੇ ਅਗਲੀ ਵਾਰ ਸਾਡੀ ਪੋਜੀਸ਼ਨ ਆਵੇ।
ਦੇਖੋ ਦੋਸਤੋ, ਪਹਿਲਾਂ ਬੱਚਾ ਇਕੱਲਾ ਗਿਆ ਸੀ ਤੇ ਐਤਕੀ ਪੰਜ ਬੱਚੇ ਲੈ ਕੇ ਗਿਆ। ਜਿੱਤ ਹਾਰ ਤਾਂ ਦੇਖੋ ਬਣੀ ਆ, ਪਰ ਆਪ ਦੇ ਨਾਲ ਦੇਖੋ ਕਿੰਨੇ ਬੱਚੇ ਹੋਰ ਜੋੜੇ ਇਹਨਾਂ ਨੇ, ਸਭ ਤੋਂ ਜਿਹੜੀ ਮਾਣ ਵਾਲੀ ਗੱਲ ਆ। ਤੇ ਅੱਗੇ ਤੋਂ ਫਿਰ ਕੀ ਗੋਲ ਆ ਤੁਹਾਡਾ ਬੇਟਾ?
ਸਰ, ਅੱਗੇ ਮੈਂ ਮਤਲਬ ਕੈਪਟਨ ਬਣ ਕੇ ਆਉਣਾ ਚਾਹੁੰਦੀ ਹਾਂ ਟੀਮ ਦੀ, ਕਿ ਮਤਲਬ ਇਹਨਾਂ ਨੂੰ ਮੈਂ ਗੋਲਡ ਮੈਡਲ ਦਿਵਾਵਾਂ।
ਲੈ ਵੀ ਤਾੜੀਆਂ ਲਾ ਦਿਓ, ਬੱਚੇ ਨੇ ਅੱਗੇ ਕੈਪਟਨ ਬਣਨਾ, ਗੋਲਡ ਲੈ ਕੇ ਆਉਣਾ। ਠੀਕ ਹੈ ਬੇਟਾ, ਧੰਨਵਾਦ। ਪਰਮਾਤਮਾ ਅੱਗੇ ਆਸ ਕਰਦੇ ਹਾਂ ਵੀ ਇੱਥੇ ਗੋਲਡਾਂ ਦੇ ਢੇਰ ਲੱਗ ਜਾਣ ਮਾਸਟਰਮਾਈਂਡ ਸਕੂਲ ਦੇ ਵਿੱਚ ਤੇ ਬੱਚੇ ਹੋਰ ਤਰੱਕੀਆਂ ਕਰਨ। ਹਾਂਜੀ ਦੋਸਤੋ, ਜਿਵੇਂ ਕਿ ਮਾਸਟਰਮਾਈਂਡ ਦੇ ਸਟਾਫ ਦਾ ਤਾਂ ਪੂਰਾ ਯੋਗਦਾਨ ਰਿਹਾ ਹੀ ਹੈ ਨਾ, ਤੇ ਨਾਲ ਨਾਲ ਬੱਚਿਆਂ ਦੇ ਮਾਂ-ਬਾਪ ਦਾ ਵੀ ਵੱਧ ਚੜ੍ਹ ਕੇ ਸਹਿਯੋਗ ਰਿਹਾ ਬੱਚੇ ਨੂੰ ਅੱਗੇ ਗੇਮਾਂ ਵਿੱਚ ਲਿਆਉਣ ਵਾਸਤੇ। ਤੇ ਆਪਾਂ ਗੱਲਬਾਤ ਉਹਨਾਂ ਦੇ ਮਾਂ-ਬਾਪ ਨਾਲ ਵੀ ਕਰਦੇ ਹਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਬਈ ਅੱਜ ਤੁਹਾਡਾ ਬੱਚਾ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ, ਤੇ ਟੀਚਰ ਸਾਹਿਬਾਨ ਵੱਲੋਂ ਬਹੁਤ ਵਧੀਆ ਬੱਚਿਆਂ ਦੀ ਤਿਆਰੀ ਕਰਵਾਈ ਗਈ ਸੀ।
ਬਿਲਕੁਲ।
ਤੇ ਬਾਕੀ ਬੱਚੇ ਸਾਰੇ ਹੀ ਬਹੁਤ ਉਹਨਾਂ ਨੇ ਜ਼ੋਰ ਲਾਇਆ ਤੇ ਬਹੁਤ ਸੋਹਣੀ ਗੇਮ ਖੇਡੀ ਜੀ।
ਹਾਂਜੀ। ਤੇ ਅੱਗੇ ਤੋਂ ਮਤਲਬ ਕਿ ਹੋਰ ਤਿਆਰੀ ਲਈ ਤੁਸੀਂ ਕੀ ਕਰ ਰਹੇ ਹੋਗੇ ਬੱਚੇ ਲਈ?
ਅਸੀਂ ਅੱਗੇ ਅੰਡਰ ਚੌਦਾਂ ਵਾਸਤੇ ਵੀ ਤਿਆਰੀ ਕਰਾਂਗੇ ਜੀ ਬੱਚੇ ਦੀ।
ਅੱਛਾ, ਤੇ ਕੋਈ ਹੋਰ ਕੋਈ ਅ, ਕੋਈ ਤੁਹਾਡਾ ਕੋਈ ਸਕੂਲ ਨੂੰ ਲੈ ਕੇ ਜਾਂ ਕੋਈ ਬੱਚਿਆਂ ਨੂੰ ਲੈ ਕੇ ਕੋਈ ਅੱਗੇ ਤੋਂ ਮੈਸੇਜ ਕੋਈ?
ਪੂਰੀ ਵਧੀਆ ਜੀ। ਸਕੂਲ ਇਹਨਾਂ ਵੱਲੋਂ ਅਸੀਂ ਅ, ਸਾਡਾ ਪਿੰਡ ਬੱਲੂਆਣਾ ਜੀ।
ਹਾਂਜੀ।
ਤੇ ਬੱਚਾ ਸਿਲੈਕਟ ਹੋਇਆ ਸੀਗਾ ਅ, ਬਠਿੰਡਾ ਦੀ ਟੀਮ 'ਚ।
ਬਿਲਕੁਲ। ਹਾਂਜੀ।
ਤੇ ਇੱਥੇ ਲੈ ਕੇ ਆਉਂਦੇ ਅ, ਅਸੀਂ ਪੰਜ ਦਿਨ ਲੈ ਕੇ ਆਏ ਹਾਂ ਬੱਚੇ ਨੂੰ ਇੱਥੇ ਤਿਆਰੀ ਵਾਸਤੇ, ਤੇ ਅਸੀਂ ਇੱਥੇ ਦੇਖਿਆ ਵੀ ਬੱਚਿਆਂ ਨੂੰ ਬਹੁਤ ਵਧੀਆ ਤਿਆਰੀ ਕਰਵਾਈ ਟੀਚਰ ਸਾਹਿਬਾਨ ਨੇ, ਉੱਥੋਂ ਨਾਲੋਂ ਵੀ ਅਸੀਂ ਬੈਟਰ ਤਿਆਰੀ ਕਰਵਾਈ ਬੱਚਿਆਂ ਦੀ।
ਹੂੰ। ਹਾਂਜੀ ਦੋਸਤੋ, ਜਿਵੇਂ ਆਪਾਂ ਨੂੰ ਵੀਰ ਨੇ ਦੱਸਿਆ ਕਿ ਮਾਸਟਰ ਮਾਈਂਡ ਵਾਲਿਆਂ ਨੇ ਜਿਹੜੀ ਤਿਆਰੀ ਕਰਵਾਈ ਹੈ ਬੱਚੇ ਨੂੰ ਵੀ ਪੂਰੀ, ਮਤਲਬ ਕਿ ਸਿਰਾ ਹੀ ਗੱਲਬਾਤ ਕਰਤੀ ਵੀ ਕਿਸੇ ਪਾਸੇ ਹੋਰ ਝਾਕਣ ਦੀ ਲੋੜ ਨਹੀਂ ਗਈ।
ਹਾਂਜੀ, ਸਿਰਾ ਜੀ ਸਿਰਾ। ਸਿਰਫ ਕੋਈ ਇੱਥੇ ਇੱਕ ਟੀਚਰ ਦੀ ਡਿਊਟੀ ਨਹੀਂ ਸੀ, ਸਾਰੇ ਸਟਾਫ ਨੇ ਬਹੁਤ ਵਧੀਆ ਤਿਆਰੀ ਕਰਵਾਈ ਜੀ ਬੱਚਿਆਂ ਦੀ।
ਲੈ ਵੀ ਮਿੱਤਰੋ, ਜਿਵੇਂ ਕਿ ਕਹਿ ਦਿੰਦੇ ਆ ਵੀ ਇਕੱਲੇ ਕੋਚ ਸਾਹਿਬਾਨ ਨਹੀਂ ਜਾਂ ਕੋਈ ਡੀਪੀ ਸਰ ਨਹੀਂ, ਪੂਰੇ ਸਟਾਫ ਦਾ ਹੀ ਸ- ਸਹਿਯੋਗ ਰਿਹਾ ਬੱਚਿਆਂ ਨੂੰ ਹਨਾ, ਗੇਮ ਵਾਲਿਆਂ ਨੂੰ ਤੇ ਸਟੱਡੀ ਵਾਲਿਆਂ ਨੂੰ ਤਾਂ ਇਹਨਾਂ ਦਾ ਹੈਗਾ ਹੀ ਸਹਿਯੋਗ, ਨਾਲ ਨਾਲ ਜਿਹੜੇ ਬੱਚੇ ਗੇਮ 'ਚ ਆ ਉਹਨਾਂ ਨੂੰ ਵੀ ਫੁੱਲ ਸਪੋਰਟ ਆ।
ਹਾਂਜੀ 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 ਫੁੱਲ ਫੁੱਲ।
ਹਾਂਜੀ ਭਾਈ, ਕੀ ਨਾਮ ਆ ਆਪਣਾ?
ਖੁਸ਼ਪ੍ਰੀਤ ਸਿੰਘ ਹੈ ਜੀ, ਜਗ੍ਹਾ ਰਾਂਚੀ ਵਿੱਚ।
ਕਿਹੜਾ ਪਿੰਡ ਆ? ਜਗਾ ਰਾਮ ਤੀਰਥ। ਤੇ ਕਿਵੇਂ ਲੱਗਿਆ ਮਾਸਟਰ ਮਾਈਂਡ ਸਕੂਲ ਦਾ ਤੁਹਾਨੂੰ, ਬੱਚਿਆਂ ਜਿਹੜੀਆਂ ਗੇਮਾਂ ਮਾਰੀਆਂ?
ਬਹੁਤ ਸਿਰਾ ਹੀ ਹੈ ਜੀ, ਪੂਰੀ ਘੈਂਟ ਗੱਲਬਾਤ ਹੈ, ਬਹੁਤ ਵਧੀਆ ਜੀ ਸਰ, ਸਾਰੇ ਸਟਾਫ ਦਾ ਬਹੁਤ ਜ਼ੋਰ ਲੱਗਿਆ ਜੀ।
ਅੱਛਾ, ਤੇ ਸੰਤੁਸ਼ਟ ਆ ਪੂਰੇ?
ਬਹੁਤ ਵਧੀਆ, ਪੂਰੇ ਸੰਤੁਸ਼ਟ ਹੈ ਸਰ।
ਚਲੋ ਠੀਕ ਹੈ ਬਾਈ, ਧੰਨਵਾਦ।